ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਬਹੁਤ ਹੀ ਖਾਸ ਔਰ ਬੜਾ ਹੀ ਪਿਆਰਾ ਆਪਾਂ ਕਰਮ ਦੱਸਾਂਗੇ ਜੀ, ਕਿਉਂਕਿ ਕੱਲ ਰੱਖੜੀ ਦਾ ਦਿਨ ਹੈ। ਰੱਖੜੀ ਦੇ ਦਿਨ ਤੇ ਸਾਨੂੰ ਕਿਹੜਾ ਕਰਮ ਕਿਸ ਢੰਗ ਨਾਲ ਕਰਨਾ ਚਾਹੀਦਾ ਹੈ ਜਿਹਦੇ ਨਾਲ ਸਾਨੂੰ ਸੇਵਾ ਦਾ ਫਲ ਵੀ ਮਿਲ ਸਕੇ। ਸੋ ਬਹੁਤ ਹੀ ਪਿਆਰਾ ਵਿਸ਼ਾ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ ਔਰ ਲਾਈਕ ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਸੋ ਵੀਡੀਓ ਨੂੰ ਪੂਰੀ ਸੁਣਨਾ ਜੀ। ਪਹਿਲਾਂ ਤਾਂ ਇੱਥੇ ਸਾਰੀ ਹੀ ਸੰਗਤ ਨੂੰ, ਜਿੰਨੇ ਵੀ ਇਸ ਚੈਨਲ ਦੇ ਨਾਲ ਜੁੜੇ ਹੋਏ ਆ, ਜੋ ਰੂਹਾਂ ਅੱਜ ਪਹਿਲੀ ਵਾਰ ਇਸ ਵੀਡੀਓ ਨੂੰ ਸੁਣਨ ਜਾ ਰਹੀਆਂ ਆ, ਸਾਰਿਆਂ ਨੂੰ ਰੱਖੜੀ ਦੀਆਂ ਲੱਖ ਲੱਖ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਹਮੇਸ਼ਾ ਹੀ ਮਾਲਕ ਹਰ ਇੱਕ ਤੇ ਕਿਰਪਾ ਬਣਾ ਕੇ ਰੱਖੇ ਤੇ ਕਿਸੇ ਭੈਣ ਭਰਾ ਦੇ ਵਿੱਚ ਕਦੇ ਜ਼ਿੰਦਗੀ ਵਿੱਚ ਫਿੱਕ ਨਾ ਪਵੇ। ਹਮੇਸ਼ਾ ਹੀ ਇਹ ਪਿਆਰ ਵਾਲੇ ਰਿਸ਼ਤੇ ਨੇ, ਪਿਆਰ ਦੇ ਨਾਲ ਹੀ ਨਿਭਾਏ ਜਾਣ ਤਾਂ ਚੰਗਾ ਹੈ। ਜੇਕਰ ਜ਼ਿੰਦਗੀ ਵਿੱਚ ਕੋਈ ਇਹੋ ਜਿਹਾ ਮੋੜ ਆਉਂਦਾ ਹੈ ਜਿਸ ਮੋੜ ਤੇ ਰਿਸ਼ਤੇ ਟੁੱਟ ਜਾਂਦੇ ਆ, ਕਈ ਤਰ੍ਹਾਂ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਆਉਂਦੀਆਂ ਨੇ, ਉਹਨਾਂ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਿਆ ਕਰੋ, ਨਾ ਹੀ ਕਿ ਉਹ ਰਿਸ਼ਤੇ ਨੂੰ ਤੋੜਨ ਦੀ। ਸੋ ਛੇਤੀ ਕਿਤੇ ਤਾਂ ਇੱਥੇ ਹੀ ਆਪਾਂ ਸੋਚ ਟਿਕਾ ਲੈਂਦੇ ਹਾਂ ਕਿ ਜਲਦ ਤੋਂ ਜਲਦ ਜੋ ਗੁੱਸੇ ਵਿੱਚ ਫੈਸਲਾ ਲੈ ਲਿਆ ਉਹੀ ਸਹੀ ਆ। ਅਸਲ ਵਿੱਚ ਬੈਠ ਕੇ ਜੋ ਫੈਸਲੇ ਕਰਨੇ, ਸੋਚ ਸਮਝ ਕੇ ਵਿਚਾਰ ਕਰਨੀ, ਸੋ ਉਹਦੇ ਨਾਲ ਬਹੁਤ ਰਿਸ਼ਤੇ ਟੁੱਟਣ ਤੋਂ ਬਚ ਵੀ ਜਾਂਦੇ ਨੇ। ਸੋ ਰਿਸ਼ਤਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰਿਆ ਕਰੋ। ਇੱਕ ਦੋ ਪਲ ਦਾ ਗੁੱਸਾ ਸਾਰੀ ਜ਼ਿੰਦਗੀ ਖਰਾਬ ਕਰ ਦਿੰਦਾ। ਰਿਸ਼ਤਿਆਂ ਨੂੰ ਬਣਾਉਣ ਲਈ ਉਮਰਾਂ ਲੰਘ ਜਾਂਦੀਆਂ, ਗਵਾਉਣ ਲਈ ਇੱਕ ਸੈਕਿੰਡ ਵੀ ਨਹੀਂ ਲੱਗਦਾ। ਸੋ ਕੋਸ਼ਿਸ਼ ਕਰਿਆ ਕਰੋ ਕਿ ਲੜਾਈਆਂ ਝਗੜਿਆਂ 'ਚ ਕੁਝ ਵੀ ਨਹੀਂ ਰੱਖਿਆ। ਸੋ ਜੋ ਅਸੀਂ ਦਿਲਾਂ ਵਿੱਚ ਨਫ਼ਰਤ ਪੈਦਾ ਕਰ ਦਿੰਦੇ ਹਾਂ, ਨਫ਼ਰਤ ਦੇ ਨਾਲ ਕੀ ਹੋਵੇਗਾ, ਰਿਸ਼ਤੇ ਖਤਮ ਹੋ ਜਾਣਗੇ। ਬਾਅਦ ਵਿੱਚ ਅਸੀਂ ਇਕੱਲੇ ਬੈਠ ਕੇ ਦੁਖੀ ਹੁੰਦੇ ਰਹਿੰਦੇ ਹਾਂ ਕਿ ਅਸੀਂ ਇਸ ਤਰ੍ਹਾਂ ਰਹਿੰਦੇ ਸੀ, ਇਸ ਤਰ੍ਹਾਂ ਰਹਿੰਦੇ ਸੀ, ਪਰ ਅਸੀਂ ਕਹਿ ਨਹੀਂ ਪਾਉਂਦੇ ਉਹ ਗੱਲ ਨੂੰ। ਸੋ ਕੋਸ਼ਿਸ਼ ਕਰਿਆ ਕਰੋ ਕਿ ਗੁੱਸੇ ਦੇ ਵਿੱਚ ਜਾਂ ਕਿਸੇ ਨੂੰ ਵੱਧ ਘੱਟ ਬੋਲਣ ਦੇ ਨਾਲ ਸਾਨੂੰ ਫਾਇਦਾ ਕੁਝ ਵੀ ਨਹੀਂ ਮਿਲਣਾ, ਨੁਕਸਾਨ ਹੀ ਹੋਣਾ ਆ। ਜਦੋਂ ਤੁਸੀਂ ਬੈਠ ਕੇ ਸੋਚ ਵਿਚਾਰ ਕਰੋਗੇ, ਕਿਉਂਕਿ ਸਦਾ ਆਪਾਂ ਇੱਥੇ ਬੈਠੇ ਨਹੀਂ ਰਹਿਣਾ, ਇੱਕ ਦਿਨ ਵੈਸੇ ਹੀ ਵੀ ਵਿਛੜ ਜਾਣਾ ਹੈ। ਸੋ ਕੋਸ਼ਿਸ਼ ਇਹ ਕਰ ਲਿਆ ਕਰੋ ਕਿ ਇੱਥੋਂ ਜੇਕਰ ਕੁਛ ਖੱਟਣਾ ਹੈ ਤਾਂ ਪਿਆਰ ਖੱਟ ਕੇ ਜਾਈਏ, ਪਿਆਰ ਦੇ ਨਾਲ ਰਹੀਏ। ਜੋ ਸਮਾਂ ਅਸੀਂ ਅੱਜ ਬਿਤਾ ਲੈਣਾ ਹੈ ਇੱਕ ਦੂਸਰੇ ਦੇ ਨਾਲ, ਇਹ ਇੱਕ ਵਾਰ ਹੱਥ ਵਿੱਚੋਂ ਲੰਘ ਗਿਆ ਤੇ ਕਦੇ ਵਾਪਸ ਨਹੀਂ ਆਉਣਾ। ਪਛਤਾਵੇ ਤੋਂ ਇਲਾਵਾ ਕੁਝ ਨਹੀਂ ਰਹਿ ਜਾਂਦਾ। ਆਖਿਰਕਾਰ ਇਹ ਸਭ ਕੁਛ ਖਤਮ ਹੋ ਜਾਂਦਾ ਜਦੋਂ ਅੰਤ ਸਮਾਂ ਆਉਂਦਾ ਹੈ। ਸੋ ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਇਹਨਾਂ ਗੱਲਾਂ ਦੀ ਕੋਈ ਵੀ ਵਜ੍ਹਾ ਨਹੀਂ ਹੈ। ਜੋ ਅਸੀਂ ਗੱਲਾਂ ਏਡੀਆਂ ਏਡੀਆਂ ਬਣਾ ਲੈਂਦੇ ਹਾਂ, ਦਾ ਸਾਨੂੰ ਕੋਈ ਵੀ ਲਾਭ ਨਹੀਂ ਮਿਲਦਾ, ਬਲਕਿ ਨੁਕਸਾਨ ਹੀ ਹੁੰਦਾ ਆ।
ਉਹਨਾਂ
ਸੋ ਕੋਸ਼ਿਸ਼ ਕਰੋ ਕਿ ਰਿਸ਼ਤਿਆਂ ਨੂੰ ਸਮਝਾਇਆ ਜਾਵੇ, ਬੈਠ ਕੇ ਸਮਝਿਆ ਜਾਵੇ। ਜਦੋਂ ਇੱਕ ਦੂਸਰੇ ਨਾਲ ਤੁਸੀਂ ਦਿਲ ਦੀ ਗੱਲ ਕਰਨੀ ਸ਼ੁਰੂ ਕਰੋਗੇ ਤੇ ਇਹ ਸਾਰੇ ਝਗੜੇ ਝੇੜੇ ਖਤਮ ਹੋ ਜਾਣੇ ਨੇ।
ਹੁਣ ਜਦੋਂ ਇਹ ਰਿਸ਼ਤੇ
ਰਿਸ਼ਤੇ ਟੁੱਟਦੇ ਨੇ, ਦੁੱਖ ਦੋਨਾਂ ਧਿਰਾਂ ਨੂੰ ਹੁੰਦਾ ਹੈ, ਪਰ ਕਹਿ ਨਹੀਂ ਪਾਉਂਦੇ, ਕਿਉਂਕਿ ਪਰਿਵਾਰਾਂ ਦੇ ਵਿੱਚ ਇਸ ਤਰ੍ਹਾਂ ਅਸੀਂ ਬੱਝ ਜਾਂਦੇ ਹਾਂ ਕਿ ਸਾਨੂੰ ਬਹੁਤ ਕੁਝ ਦੇਖਣਾ ਪੈਂਦਾ ਆ। ਪਰ ਅਸਲੀਅਤ ਇਹ ਵੀ ਦੇਖਿਆ ਕਰੋ ਕਿ ਜਿੱਥੇ ਅਸੀਂ ਜੰਮੇ ਪਲੇ ਹਾਂ, ਇਕੱਠੇ ਰਹੇ ਹਾਂ, ਕਿਉਂਕਿ ਅੰਦਰੋਂ ਅੰਦਰੀ ਝੂਰਾਂਗੇ, ਅੰਦਰੋਂ ਅੰਦਰੀ ਦੁਖੀ ਹੋਵਾਂਗੇ, ਇਸ ਮਸਲੇ ਦਾ ਹੱਲ ਨਹੀਂ ਹੋਣਾ। ਸੋ ਮਸਲੇ ਦਾ ਹੱਲ ਬਹਿ ਕੇ ਕੱਢੋਗੇ ਤਾਂ ਜ਼ਰੂਰ ਹੋਵੇਗਾ।
ਸੋ ਕਈ ਵਾਰ ਦੇਖਿਆ ਹੈ ਕਿ ਜੋ ਭੈਣਾਂ ਸਾਰੀ ਜ਼ਿੰਦਗੀ ਜਦੋਂ ਜਨਮ ਲੈਂਦੀਆਂ ਆ, ਵਿਆਹ ਹੋਣ ਤੱਕ ਪੂਰੀ ਤਰ੍ਹਾਂ ਮਾਪਿਆਂ ਦੇ ਨਾਲ ਖੜ੍ਹਦੀਆਂ ਆ ਅਤੇ ਬਾਅਦ ਵਿੱਚ ਵੀ ਮਾਪਿਆਂ ਦਾ ਸਹਾਰਾ ਬਣਦੀਆਂ, ਪੁੱਤਾਂ ਨਾਲੋਂ ਵੱਧ ਕੇ ਕਰਦੀਆਂ ਆ। ਕਈ ਵਾਰ ਦੇਖਿਆ ਹੈ ਕਿ ਭੈਣਾਂ ਭਰਾਵਾਂ ਲਈ ਇੰਨਾ ਕੁਝ ਕਰਦੀਆਂ ਆ, ਪੁੱਤਾਂ ਵਾਂਗ ਭਰਾਵਾਂ ਨੂੰ ਪਾਲਦੀਆਂ ਆ, ਪਰ ਭਰਾ ਸਮਾਂ ਆਉਣ 'ਤੇ ਸਾਥ ਛੱਡ ਦਿੰਦੇ ਆ ਅਤੇ ਉਹਨਾਂ ਭੈਣਾਂ 'ਤੇ ਕੀ ਗੁਜ਼ਰਦੀ ਆ ਉਹ ਹੀ ਸਮਝ ਸਕਦੀਆਂ ਆ, ਕਿਉਂਕਿ ਭੈਣਾਂ ਕਦੇ ਵੀ ਭਰਾਵਾਂ ਨੂੰ ਦੁਖੀ ਨਹੀਂ ਦੇਖ ਸਕਦੀਆਂ। ਜਿੱਥੇ ਵੀ ਹੋਣ ਹਮੇਸ਼ਾ ਹੀ ਅਸੀਸਾਂ ਦਿੰਦੀਆਂ ਆ ਕਿ ਸਾਡੇ ਵੀਰੇ ਵਸਦੇ ਰਹਿਣ, ਪਰਮਾਤਮਾ ਉਹਨਾਂ ਨੂੰ ਤਰੱਕੀ ਬਖਸ਼ੇ, ਲੰਮੀਆਂ ਉਮਰਾਂ ਬਖਸ਼ੇ। ਭੈਣ ਇੱਕ ਇਹ ਦੁਆ ਕਰਦੀ, ਚਾਹੇ ਭਰਾ ਮਿਲੇ ਚਾਹੇ ਨਾ ਮਿਲੇ। ਸੋ ਕੋਸ਼ਿਸ਼ ਭਰਾਵਾਂ ਨੂੰ ਵੀ ਕਰਨੀ ਚਾਹੀਦੀ ਆ ਕਿ ਇਹ ਸੋਚਿਆ ਕਰੋ ਕਿ ਸਾਡਾ ਸਾਡੀਆਂ ਭੈਣਾਂ ਨੇ ਕਿੰਨਾ ਸਾਥ ਦਿੱਤਾ ਆ, ਸਾਡੇ ਮੋਢੇ ਨਾਲ ਮੋਢਾ ਮਿਲਾ ਕੇ ਸਾਡੇ ਨਾਲ ਚੱਲੀਆਂ ਆ। ਅਤੇ ਸਾਲ 'ਚ ਜੇਕਰ ਇੱਕ ਦੋ ਤਿਉਹਾਰ ਆਉਂਦੇ ਆ ਤਾਂ ਉਹ ਤਿਉਹਾਰ ਅਸੀਂ ਆਪਣੀਆਂ ਭੈਣਾਂ ਨਾਲ ਮਨਾਈਏ,
ਕਿਉਂਕਿ ਹੋਰ ਵੀ ਅਸੀਂ ਬਹੁਤ ਤਰ੍ਹਾਂ ਦੇ ਖਰਚੇ ਕਰ ਲੈਂਦੇ ਹਾਂ। ਜੇਕਰ ਅਸੀਂ ਇਹ ਦਾਨ, ਇੱਕ ਇਹ ਦਾਨ ਆ ਜੋ ਕੁੜੀਆਂ ਨੂੰ ਆਪਾਂ ਕੁਝ ਦੇਣਾ। ਸੋ ਵੈਸੇ ਭੈਣਾਂ ਕਦੇ ਵੀ ਚੀਜ਼ਾਂ ਦੀਆਂ ਭੁੱਖੀਆਂ ਨਹੀਂ ਹੁੰਦੀਆਂ, ਉਹ ਦਿਲੋਂ ਦੁਆਵਾਂ ਆਪਣੇ ਮਾਪਿਆਂ ਦੀ ਕਰਦੀਆਂ ਹੈ।
ਹਮੇਸ਼ਾ
ਪਰ ਇੱਕ ਰੀਤ ਕਹਿੰਦੇ ਕਿ ਜਿਹੜੀ ਰੀਤ ਬਣੀ ਹੋਈ ਆ, ਚਾਹੇ ਭੈਣਾਂ ਕੁਝ ਮੰਗਣ ਨਾ ਮੰਗਣ, ਪਰ ਮੂਹਰਲੇ ਦੇਖਦੇ ਆ ਕਿ ਇਹਦੇ ਮਾਪਿਆਂ ਨੇ ਕੀ ਦਿੱਤਾ। ਉਹ ਸਿਰਫ ਇੱਕ ਇਹ ਮਜਬੂਰੀ 'ਚ ਬੱਝੀਆਂ ਹੁੰਦੀਆਂ ਨੇ। ਸੋ ਹਮੇਸ਼ਾ ਹੀ ਇੱਥੇ ਇਹ ਕਵਾਂਗੇ ਕਿ ਮੱਥੇ ਵੱਟ ਕਦੇ ਨਾ ਪਾਓ, ਜੋ ਵੀ ਸਰਦਾ ਆ ਉਨਾ ਹੀ ਚਾਹੇ ਕਰੋ, ਪਰ ਦਿਨ ਸੁੱਧ 'ਤੇ ਯਾਦ ਇੱਕ ਜ਼ਰੂਰ ਕਰ ਲਿਆ ਕਰੋ। ਸੋ ਸਾਰੇ ਹੀ ਮਨ ਮੁਟਾਵ ਜਿਹੜੇ ਆ ਉਹ ਦੂਰ ਹੋ ਜਾਂਦੇ ਆ ਜੇਕਰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਪਰੇਸ਼ਾਨੀ ਚੱਲਦੀ ਹੈ। ਸੋ ਹਮੇਸ਼ਾ ਪਿਆਰ ਦੇ ਨਾਲ ਰਹੋਗੇ, ਜਿੱਥੇ ਪਿਆਰ ਅਤੇ ਸਤਿਕਾਰ ਆ ਉੱਥੇ ਪਰਮਾਤਮਾ ਦਾ ਵਾਸ ਹੁੰਦਾ ਹੈ, ਪਰਮਾਤਮਾ ਵੀ ਉੱਥੇ ਵਸਦਾ ਹੈ।
ਜਿਸ
ਪਰਿਵਾਰ ਵਿੱਚ ਪ੍ਰੇਮ ਸਤਿਕਾਰ ਹਮੇਸ਼ਾ ਇੱਕ ਦੂਸਰੇ ਲਈ ਇੱਜ਼ਤ ਹੋਵੇ। ਸੋ ਹਮੇਸ਼ਾ ਹੀ ਜੇਕਰ ਅਸੀਂ ਚਾਹੀਏ ਕਿ ਰਿਸ਼ਤਿਆਂ ਨੂੰ ਜੋੜ ਕੇ ਰੱਖਣਾ ਹੈ, ਰੱਖ ਵੀ ਸਕਦੇ ਹਾਂ। ਜੇਕਰ ਇੱਕ ਧਿਰ ਕੁਛ ਕਹਿੰਦੀ ਹੈ ਤਾਂ ਦੂਸਰੀ ਧਿਰ ਨੂੰ ਚੁੱਪ ਕਰ ਜਾਣਾ ਚਾਹੀਦਾ ਆ। ਸੋ ਇਹਦੇ ਵਿੱਚ ਹੀ ਭਲਾ ਹੁੰਦਾ ਹੈ, ਜਿੱਥੋਂ ਰਿਸ਼ਤੇ ਬਚਣ ਉੱਥੇ ਚੁੱਪ ਕਰ ਜਾਣਾ ਚਾਹੀਦਾ ਹੈ। ਸੋ ਉਮੀਦ ਕਰਦੇ ਹਾਂ ਕਿ ਤੁਸੀਂ ਇਹ ਗੱਲ ਨੂੰ ਨੋਟ ਕਰੋਗੇ, ਸਮਝੋਗੇ। ਸੋ ਪਰਮਾਤਮਾ ਦੇ ਰਸਤੇ 'ਤੇ ਚੱਲਣਾ ਹੈ ਤਾਂ ਫਿਰ ਦਿਲ ਇਸ ਤਰ੍ਹਾਂ ਦਾ ਹੀ ਕਰਕੇ ਚੱਲਣਾ ਪੈਣਾ, ਤਾਂਹੀਓ ਪਰਮਾਤਮਾ ਦੀ ਕਿਰਪਾ ਨੂੰ ਹਾਸਲ ਕਰ ਸਕਦੇ ਹਾਂ। ਸੋ ਜਦੋਂ ਮਨ ਵਿੱਚ ਅਸੀਂ ਵੈਰ ਵਿਰੋਧ ਰੱਖਦੇ ਹਾਂ, ਇਸ ਤਰ੍ਹਾਂ ਪਰਮਾਤਮਾ ਵੀ ਮਨ ਵਿੱਚ ਵਾਸ ਨਹੀਂ ਕਰਦਾ, ਪਰਮਾਤਮਾ ਵੀ ਸਫਾਈ ਵਾਲੇ ਥਾਂ 'ਤੇ ਹੀ ਵਸਦਾ ਹੈ। ਕਹਿੰਦੇ ਕਿ ਜਹਾਂ ਸਫਾਈ ਵਹਾਂ ਖੁਦਾਈ। ਜੇਕਰ ਇਸ ਮਨ ਵਿੱਚ ਸਫਾਈ ਹੈ ਤੇ ਮਨ ਵਿੱਚ ਪਰਮਾਤਮਾ ਦਾ ਵਾਸ ਹੋਵੇਗਾ, ਜੇਕਰ ਘਰ ਵਿੱਚ ਸਫਾਈ ਹੈ ਤੇ ਘਰ ਵਿੱਚ ਪਰਮਾਤਮਾ ਦਾ ਪਹਿਰਾ ਫਿਰਕਾ ਰਹਿੰਦਾ ਹੈ। ਇਸੇ ਤਰ੍ਹਾਂ ਹੈ ਜੀ ਇਹ ਰਿਸ਼ਤਿਆਂ ਨੂੰ ਬਚਾਉਣਾ।
ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰ ਲਈਏ ਕਿ ਕੱਲ ਰੱਖੜੀ ਦਾ ਦਿਨ ਅਸੀਂ ਕਿਸ ਤਰ੍ਹਾਂ ਮਨਾਉਣਾ ਹੈ ਤੇ ਕੀ ਕਰਮ ਕਰਨਾ ਹੈ। ਸੋ ਕੱਲ ਸਵੇਰੇ ਅੰਮ੍ਰਿਤ ਵੇਲੇ ਉੱਠੋ ਤਾਂ ਬਹੁਤ ਹੀ ਵਧੀਆ ਗੱਲ ਆ। ਜਿਹੜੇ ਵੀ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ, ਅੰਮ੍ਰਿਤ ਵੇਲੇ ਉੱਠ ਕੇ ਅਰਦਾਸਾਂ, ਬੇਨਤੀਆਂ, ਦੁਆਵਾਂ, ਫਰਿਆਦਾਂ ਕਰਨ ਤੇ ਸ਼ੁਰੂਆਤ ਆਪਣੇ ਮੁਰਸ਼ਿਦ ਤੋਂ ਕਰਨ। ਸੋ ਕੋਸ਼ਿਸ਼ ਕਰੋ, ਜੇਕਰ ਅੱਜ ਤੁਸੀਂ ਇਹ ਵੀਡੀਓ ਸੁਣ ਰਹੇ ਹੋ, ਅੱਜ ਹੀ ਤੁਸੀਂ ਇਹ ਚੀਜ਼ ਘਰ ਵਿੱਚ ਲਿਆ ਕੇ ਰੱਖੋਗੇ ਤਾਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਪਹਿਲਾਂ ਆਪਣੇ ਮਾਲਕ ਦੇ ਚਰਨਾਂ ਦੇ ਵਿੱਚ ਜਾ ਕੇ ਹਾਜ਼ਰੀ ਲਗਾਉਣੀ ਹੈ, ਉਹਨਾਂ ਨੂੰ ਯਾਦ ਕਰਨਾ ਆ, ਮਿੱਠਾ ਲਿਆ ਕੇ ਰੱਖੋ। ਸੋ ਸਵੇਰੇ ਉੱਠਦੇ ਹੀ ਪਹਿਲਾਂ ਆਪਣੇ ਮੁਰਸ਼ਿਦ ਨੂੰ ਯਾਦ ਕਰਕੇ ਆਪਣੇ ਮੁਰਸ਼ਿਦ ਦੇ ਨਾਮ ਦੀ ਰੱਖੜੀ ਜ਼ਰੂਰ ਕੱਢਣੀ ਹੈ। ਸੋ ਦਰਬਾਰ ਵਿੱਚ ਰੱਖੜੀ ਜ਼ਰੂਰ ਬੰਨੋ, ਉਹਨਾਂ ਦਾ ਸਰੂਪ ਹੈ ਤੇ ਸਰੂਪ ਦੇ ਨਾਲ ਬੰਨ੍ਹ ਸਕਦੇ ਹਾਂ, ਜਾਂ ਫਿਰ ਜੋ ਸਮਾਨ ਅਸੀਂ ਦਰਬਾਰ ਵਿੱਚ ਰੱਖਿਆ ਹੁੰਦਾ ਹੈ, ਖੂੰਡੀ ਹੋਈ, ਚਿਮਟਾ ਹੋਇਆ, ਉਹਨਾਂ ਨੂੰ ਤੁਸੀਂ ਬੰਨ੍ਹ ਸਕਦੇ ਆ ਰੱਖੜੀ ਆਪਣੇ ਮਾਲਕ ਦਾ ਨਾਮ ਲੈ ਕੇ, ਉਹਨਾਂ ਨੂੰ ਯਾਦ ਕਰਕੇ। ਸੋ ਮਿੱਠਾ ਉਹਨਾਂ ਦੇ ਨਾਮ ਦਾ ਕੱਟੋ, ਫਿਰ ਅਰਦਾਸ ਬੇਨਤੀ ਕਰੋ, ਫਿਰ ਆਪਣੇ ਭਰਾਵਾਂ ਲਈ ਦੁਆਵਾਂ ਕਰੋ, ਕਿਉਂਕਿ ਜਦੋਂ ਅਸੀਂ ਪਹਿਲ ਪਰਮਾਤਮਾ ਨੂੰ ਦੇ ਦਿੰਦੇ ਹਾਂ ਤਾਂ ਫਿਰ ਪਰਮਾਤਮਾ ਹਮੇਸ਼ਾ ਹੀ ਰਕਸ਼ਾ ਕਰਦਾ ਹੈ ਭੈਣਾਂ ਭਰਾਵਾਂ ਦੀ। ਸੋ ਜੋ ਵੀ ਭੈਣਾਂ ਭਰਾਵਾਂ ਦੇ ਦੁੱਖ ਨੇ ਉਹ ਦੂਰ ਕਰ ਦਿੰਦਾ ਹੈ। ਸੋ ਜੋ ਭੈਣਾਂ ਭਰਾਵਾਂ ਲਈ ਮੰਗਦੀਆਂ ਆ, ਉਹ ਪਰਮਾਤਮਾ ਮਨਜ਼ੂਰ ਕਰ ਦਿੰਦਾ ਹੈ। ਸੋ ਇੱਥੇ ਕਹਿਣ ਨੂੰ ਤਾਂ ਹੈ ਕਿ ਭਰਾ ਭੈਣਾਂ ਦੀ ਰਕਸ਼ਾ ਕਰਦੇ ਆ, ਪਰ ਅਸਲ ਵਿੱਚ ਭੈਣਾਂ ਭਰਾਵਾਂ ਲਈ ਕਿੰਨਾ ਕੁਝ ਕਰਦੀਆਂ ਨੇ, ਕਿੰਨੀਆਂ ਦੁਆਵਾਂ, ਅਰਦਾਸਾਂ, ਬੇਨਤੀਆਂ ਕਰਦੀਆਂ ਹੈ, ਉਹ ਇੱਕ ਭੈਣ ਸਮਝ ਸਕਦੀ ਅਤੇ ਜਿੱਥੇ ਭਰਾ ਖੜ੍ਹਦਾ ਹੈ ਉਹ ਭਰਾ ਹੀ ਸਮਝ ਸਕਦਾ ਆ। ਸੋ ਇਹਨਾਂ ਗੱਲਾਂ ਨੂੰ ਜੇਕਰ ਅਸੀਂ ਚਾਹੀਏ ਕਿ ਵਧੀਆ ਢੰਗ ਦੇ ਨਾਲ ਬਣਾਉਣਾ ਹੈ ਜ਼ਿੰਦਗੀ ਨੂੰ, ਤਾਂ ਫਿਰ ਅਸੀਂ ਸਵਾਰ ਸਕਦੇ ਹਾਂ, ਕਿਉਂਕਿ ਪਹਿਲ ਅਸੀਂ ਆਪਣੇ ਮੁਰਸ਼ਿਦ ਨੂੰ ਦੇ ਦਿੰਦੇ, ਜੋ ਸਾਰਿਆਂ ਦਾ ਹੀ ਮਾਪਾ ਹੈ, ਸਾਡੇ ਮਾਪਿਆਂ ਦਾ ਵੀ ਮਾਪਾ ਹੈ, ਅਸਲ ਮਾਪਾ ਜਿੱਥੋਂ ਅਸੀਂ ਆਏ ਹੋਏ ਹਾਂ, ਜਿਹਨੇ ਸਾਨੂੰ ਇਸ ਦੁਨੀਆ 'ਤੇ ਭੇਜਿਆ ਹੋਇਆ ਆ। ਜਦੋਂ ਅਸੀਂ ਉਹਨੂੰ ਯਾਦ ਕਰਕੇ ਫਿਰ ਰਿਸ਼ਤਿਆਂ ਵੱਲ ਨੂੰ ਤੁਰਦੇ ਹਾਂ ਤੇ ਉਹ ਰਿਸ਼ਤਿਆਂ ਵਿੱਚ ਹਮੇਸ਼ਾ ਮਜ਼ਬੂਤੀ ਬਣੀ ਰਹਿੰਦੀ ਆ। ਫਿਰ ਪਰਮਾਤਮਾ ਉਹਨਾਂ ਰਿਸ਼ਤਿਆਂ ਨੂੰ ਟੁੱਟਣ ਨਹੀਂ ਦਿੰਦਾ। ਜੇਕਰ ਥੋੜ੍ਹੀ ਬਹੁਤ ਮੁਸੀਬਤ ਆਉਂਦੀ ਆ ਤੇ ਉਹਨਾਂ ਨੂੰ ਦੂਰ ਕਰ ਦਿੰਦਾ ਹੈ। ਜਦੋਂ ਅਸੀਂ ਪਹਿਲ ਆਪਣੇ ਮੁਰਸ਼ਿਦ ਨੂੰ ਦਿੰਦੇ ਤਾਂ ਵਿਸ਼ਵਾਸ ਰੱਖ ਕੇ ਅਰਦਾਸ ਬੇਨਤੀ ਕਰਦੇ ਹਾਂ ਤੇ ਉਹ ਫਿਰ ਮੁਰਸ਼ਿਦ ਕਦੇ ਵੀ ਪਿੱਠ ਨਹੀਂ ਲੱਗਣ ਦਿੰਦਾ। ਸੋ ਆਪਣੇ ਪਰਮਾਤਮਾ ਨੂੰ ਵੀ ਯਾਦ ਰੱਖੋ ਤੇ ਆਪਣੇ ਰਿਸ਼ਤਿਆਂ ਨੂੰ ਵੀ ਯਾਦ ਰੱਖੋ। ਪਹਿਲ ਆਪਣੇ ਮੁਰਸ਼ਿਦ ਨੂੰ ਦਿਓ, ਜਿਹਨੇ ਰਿਸ਼ਤਿਆਂ ਨੂੰ ਸਮੇਟ ਕੇ ਰੱਖਣਾ ਹੈ, ਇੱਕ ਕਰਕੇ ਰੱਖਣਾ ਆ। ਜਦੋਂ ਤੁਸੀਂ ਵਿਸ਼ਵਾਸ ਰੱਖ ਕੇ ਅਰਦਾਸਾਂ ਕਰਦੇ ਹੋ, ਬੇਨਤੀਆਂ ਕਰਦੇ ਹੋ, ਅਰਦਾਸਾਂ ਕਦੇ ਵੀ ਖਾਲੀ ਨਹੀਂ ਜਾਂਦੀਆਂ। ਅਰਦਾਸ ਕਰਦੇ ਰਹਿਣਾ ਚਾਹੀਦਾ ਆ।
ਜੋ ਵੀ ਅਰਦਾਸ ਅਸੀਂ ਕਰਦੇ ਹਾਂ, ਉਹ ਕਦੇ ਵਿਅਰਥ ਹੀ ਨਹੀਂ ਜਾਂਦੀ, ਉਹ ਅੱਜ ਨਹੀਂ ਤਾਂ ਕੱਲ੍ਹ ਪੂਰੀ ਜ਼ਰੂਰ ਮਾਲਕ ਕਰਦਾ ਹੈ। ਸੋ ਕੋਸ਼ਿਸ਼ ਕਰਨੀ ਜੀ ਕਿ ਜਿਨ੍ਹਾਂ ਨੂੰ ਇਹ ਮੈਸੇਜ ਪਹੁੰਚ ਚੁੱਕਾ ਆ, ਉਹ ਇਸ ਢੰਗ ਨਾਲ ਰੱਖੜੀ ਦਾ ਦਿਨ ਮਨਾਓ ਜੀ, ਆਪਣੇ ਗੁਰੂ ਪੀਰ ਨੂੰ ਪਹਿਲਾਂ ਯਾਦ ਕਰਕੇ, ਹਾਜ਼ਰ ਨਾਜ਼ਰ ਸਮਝ ਕੇ ਕੱਲ੍ਹ ਦੀ ਸ਼ੁਰੂਆਤ ਆਪਣੇ ਮੁਰਸ਼ਿਦ ਤੋਂ ਕਰਨੀ ਜੀ।